ਕੁਆਂਟਮ ਪੇਪਰ ਮਿਲ ਸੈਲਾ ਖੁਰਦ ਵੱਲੋਂ ਦਸ ਲੱਖ ਰੁਪਏ ਦੀ ਲਾਗਤ ਨਾਲ ਅਨੇਕਾਂ ਸਾਜੋ ਸਮਾਨ, ਜਿਸ ਦੇ ਵਿੱਚ ਕਿ ਅਨੇਕਾਂ ਮਸ਼ੀਨਰੀਆਂ ਅਤੇ ਏਅਰ ਕੰਡੀਸ਼ਨਰ ਸਰਕਾਰੀ ਹਸਪਤਾਲ ਗੜਸ਼ੰਕਰ ਨੂੰ ਅੱਜ ਭੇਂਟ ਕੀਤੇ ਗਏ। ਕੰਪਨੀ ਦੇ assistant vice president H R Ajay Sharma ਤੇ ਉਹਨਾਂ ਦੇ ਨਾਲ ਜੀਐਮ ਐਡਮਿਨ ਮਟੂਰਾਮ ਯਾਦਵ ਤੇ ਨਾਲ ਹੋਰ ਅਮਲੇ ਨੇ ਇਹ ਸਮੱਗਰੀ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਹਰਗੋਪਾਲ, ਡਾਕਟਰ ਪ੍ਰਭਜੋਤ, ਡਾਕਟਰ ਆਸ਼ਿਮਾ ਰਤਨ ਤੇ ਹੋਰ ਸਟਾਫ ਦੀ ਮੌਜੂਦਗੀ ਵਿੱਚ ਇਹ ਸਮੱਗਰੀ ਭੇਂਟ ਕੀਤੀ। ਇਸ ਮੌਕੇ ਗੱਲਬਾਤ ਕਰਦੇ ਹੋਏ ਅਜੇ ਸ਼ਰਮਾ ਨੇ ਦੱਸਿਆ ਕਿ ਇਹ ਸਮੱਗਰੀ ਸਰਕਾਰੀ ਹਸਪਤਾਲ ਦੀ ਡਿਮਾਂਡ ਅਨੁਸਾਰ ਦਿੱਤੀ ਗਈ। ਉਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਕੰਪਨੀ ਵੱਲੋਂ ਕਈ ਵਾਰ ਲੋੜ ਅਨੁਸਾਰ ਸਰਕਾਰੀ ਹਸਪਤਾਲ ਨੂੰ ਬਣਦਾ ਸਮਾਨ ਜੋ ਜ਼ਰੂਰਤ ਹੁੰਦੀ ਸੀ, ਉਹ ਦਿੱਤਾ ਗਿਆ ਹੈ ਤੇ ਅੱਗੇ ਵੀ ਸਰਕਾਰੀ ਹਸਪਤਾਲ ਦੀ ਮਦਦ ਕੀਤੀ ਜਾਂਦੀ ਰਹੇਗੀ।
ਹਾਂ, ਨਮਸਕਾਰ ਜੀ, ਅਸੀਂ ਕੁਆਂਟਮ ਪੇਪਰ ਤੋਂ ਹਾਂ ਤੇ ਅੱਜ ਅਸੀਂ ਇੱਥੇ ਸਿਵਲ ਹਸਪਤਾਲ ਅ, ਗੜਸ਼ੰਕਰ ਵਿੱਚ ਆਏ ਸੀ। ਸਾਡੀ ਐਸਐਮਓ ਸਰ ਨਾਲ ਗੱਲ ਹੋਈ ਸੀ ਤੇ ਇਹਨਾਂ ਦੀ ਕੁਝ ਰਿਕੁਆਇਰਮੈਂਟ ਸੀਗੀ। ਹਸਪੀਟਲ ਗੜਸ਼ੰਕਰ ਬਹੁਤ ਵਧੀਆ ਕੰਮ ਕਰ ਰਿਹਾ ਸਿਵਲ ਹਸਪੀਟਲ ਇਸ ਇਲਾਕੇ ਦੇ ਵਿੱਚ, ਤੇ ਅਸੀਂ ਸੋਚਿਆ ਐਜ਼ ਅ ਇੰਡਸਟਰੀ ਅਸੀਂ ਵੀ ਥੋੜਾ ਕੰਟਰੀਬਿਊਟ ਕਰੀਏ। ਕੁਝ ਰਿਕੁਆਇਰਮੈਂਟ ਦਈ ਸੀ ਇਹਨਾਂ ਨੇ ਸਾਨੂੰ ਤੇ ਸਾਡੇ ਸੀਐਸਆਰ ਦੇ ਅੰਡਰ ਫਿਰ ਅਸੀਂ ਇਹਨਾਂ ਨੂੰ ਕੁਝ ਜੋ ਜੋ ਰਿਕੁਆਇਰਮੈਂਟ ਸੀ, ਜਿਵੇਂ ਸਪਲਿਟ ਏਸੀ ਸੀਗੇ, ਠੀਕ ਹੈ, ਬਾਇਓਮੈਡੀਕਲ ਵੇਸਟ ਟਰਾਲੀ ਸੀ ਤੇ ਕੁਝ ਸੈਨੀਟਰੀ ਪੈਡ ਸੀਗੇ ਤੇ ਹੋਰ ਕਾਫੀ ਤਰ੍ਹਾਂ ਦੀ ਰਿਕੁਆਇਰਮੈਂਟ ਸੀਗੀਆਂ, ਤੇ ਅਸੀਂ ਉਹਨੂੰ ਐਜ਼ ਅ ਫੁੱਲਫਿਲ ਕੀਤਾ ਤੇ ਸਾਡੀ ਮੈਨੇਜਮੈਂਟ ਨਾਲ ਅਸੀਂ ਗੱਲ ਕਰੀਏ ਤੇ ਉਹਨਾਂ ਤੋਂ ਅਪਰੂਵਲ ਲੈ ਕੇ ਤੇ ਅਸੀਂ ਇਹ ਸਾਰਾ ਇਹਨਾਂ ਨੂੰ ਹਸਪੀਟਲ ਨੂੰ ਦੇ ਰਹੇ ਹਾਂ। ਤੇ ਇਹਦੇ ਵਿੱਚ ਸਪਲਿਟ ਏਸੀ ਸੀਗਾ, ਵਿੰਡੋ ਏਸੀ ਸੀ ਡੇਢ ਟਨ ਦੇ, water dispenser C for patients, biomedical waste trolley C, multiple multipara monitor C, radio visio gram dental machine ਸੀਗੀ, zero degree two point seven mm endoscope C for E N T and radio frequency machine C, like endofile C twenty-one mm ਦਾ, ਐਕਸਟ੍ਰੈਕਸ਼ਨ ਫੋਰਸੈਪ ਸੀਗਾ ਫੁੱਲ ਸੈਟ, ਇਨਡਾਇਰੈਕਟ ਆਪਥੈਲਮੋਸਕੋਪ ਸੀਗਾ, sanitary pad C for the ladies. ਇਹ ਆਈਟਮਸ ਦਾ ਡਿਮਾਂਡ ਸੀਗਾ ਜਿਹੜਾ ਅਸੀਂ ਫੁੱਲਫਿਲ ਕੀਤਾ ਹੈਗਾ। ਅਹ ਇਹਦੀ ਅਪਰੋਕਸੀਮੇਟਲੀ ਕੀਮਤ I think about ten lakhs rupees.
ਦਸ ਲੱਖ।
ਦਸ ਲੱਖ ਦੇ ਕਰੀਬ ਸੀ ਇਹਦਾ। ਪਹਿਲਾਂ ਵੀ ਅਸੀਂ ਸਪੋਰਟ ਕਰਦੇ ਰਹੇ ਹਾਂ, ਜਿਵੇਂ ਕੁਝ ਏਸੀ ਹੋ ਗਏ, ਵਾਸ਼ਿੰਗ ਮਸ਼ੀਨਸ ਦਿੱਤੀ ਸੀਗੀ, ਲਾਂਡਰੀ ਮਸ਼ੀਨ ਸੀ, ਠੀਕ ਹੈ, ਫੈਨ ਸੀਗੇ, ਏਸੀ, ਉਹ ਅਸੀਂ ਪਹਿਲਾਂ ਵੀ ਕੰਟਰੀਬਿਊਟ ਕਰਦੇ ਰਹੇ ਹਾਂ ਕੁਆਂਟਮ ਪੇਪਰ ਵੱਲੋਂ।
Doctor Paramhans, general surgeon, civil hospital Garhshankar. ਸਾਡੇ ਕੋਲ ਅੱਜ ਕੁਆਂਟਮ ਪੇਪਰ ਮਿਲ ਤੋਂ ਅਜੇ ਸ਼ਰਮਾ ਜੀ ਆਏ ਨੇ ਤੇ ਉਹਨਾਂ ਨੇ ਅਸੀਂ ਉਹਨਾਂ ਨੂੰ ਇੱਕ ਲਿਸਟ ਦਿੱਤੀ ਸੀਗੀ। ਸਾਡੀਆਂ ਕੁਝ ਸਾਨੂੰ ਜਿਹੜਾ ਸਮਾਨ ਚਾਹੀਦਾ ਸੀਗਾ, ਉਹ ਅਸੀਂ ਭੇਜੀਆਂ ਸੀਗੀਆਂ। ਤਕਰੀਬਨ ਤੇਰਾਂ ਸਾਡੇ ਕੋਲ ਮਤਲਬ ਆਈਟਮਸ ਦੀ ਲਿਸਟ ਉਹਨਾਂ ਨੇ ਫੁੱਲਫਿਲ ਕੀਤੀ ਹੈ। ਉਹਦੇ ਵਿੱਚ ਅੱਜ ਇਹ ਸੈਨੀਟਰੀ ਪੈਡਸ ਲੈ ਕੇ ਸਾਡੇ ਕੋਲ ਆਏ ਨੇ। ਅੱਗੇ ਵੀ ਇਹ ਹਮੇਸ਼ਾ ਜਦੋਂ ਵੀ ਅਸੀਂ ਇਹਨਾਂ ਨੂੰ ਕੋਈ ਵੀ ਹੈਲਪ ਇਹਨਾਂ ਕੋਲੋਂ ਮੰਗੀ ਹੈ, ਹਸਪੀਟਲ ਦੇ ਅ, ਕੰਮ ਨੂੰ ਸੁਚਾਰੂ ਢੰਗ ਚਲਾ ਸੁਚਾਰੂ ਢੰਗ ਦੇ ਨਾਲ ਚਲਾਉਣ ਨਾਲ ਹਮੇਸ਼ਾ ਇਹਨਾਂ ਨੇ ਅੱਗੇ ਹੋ ਕੇ ਸਾਨੂੰ ਮਤਲਬ ਸਾਥ ਦਿੱਤਾ ਹੈਗਾ ਸਾਡਾ। ਹਾਂ, ਪੈਡ ਦੇ ਨਾਲ ਨਾਲ ਬਾਕੀ ਸਮਾਨ, ਸਪਲਿਟ ਏਸੀ ਜਿਹੜੇ ਸੀਗੇ ਸਾਡੇ ਕੋਲ ਇੱਕ ਪੁਆਇੰਟ ਪੰਜ ਟਨ ਦੇ, ਬਾਇਓਮੈਡੀਕਲ ਵੇਸਟ ਟਰਾਲੀ ਹੋ ਗਈ, ਵਾਟਰ ਡਿਸਪੈਂਸਰ ਸੀਗਾ ਪੇਸ਼ੈਂਟਸ ਵਾਸਤੇ, ਠੀਕ ਹੈ ਜੀ, ਰੇਡੀਓ ਫ੍ਰੀਕੁਐਂਸੀ ਮਸ਼ੀਨ, ਓਟੋਸਕੋਪ ਸੀਗਾ ਈਐਨਟੀ ਦੇ ਵਿੱਚ ਜਿਹੜਾ ਯੂਜ਼ ਹੁੰਦਾ ਹੈ, ਐਕਸਟ੍ਰੈਕਸ਼ਨ ਫੋਰਸੈਪ ਸੀਗੇ, ਫੁੱਲ ਸੈੱਟ ਸਾਡੇ ਕੋਲ ਆਇਆ ਹੈ, ਇਨਡਾਇਰੈਕਟ ਆਪਥੈਲਮੋਸਕੋਪ, ਇਹ ਸਾਰਾ ਕੁਝ ਇਹਨਾਂ ਨੇ ਸਾਨੂੰ ਪ੍ਰੋਵਾਈਡ ਕਰਵਾਇਆ ਹੈ, ਜਿਹਦੀ ਕੁੱਲ ਲਾਗਤ ਤਕਰੀਬਨ ਦਸ ਲੱਖ ਦੇ ਕਰੀਬ ਹੈਗੀ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ। ਅੱਜ ਸਾਡੇ ਐਸਐਮਓ ਸਾਹਿਬ ਉਹ ਮੀਟਿੰਗ ਤੇ ਹਨ, ਉਹਨਾਂ ਦੀ ਐਬਸੈਂਸ ਦੇ ਵਿੱਚ ਅਸੀਂ ਸਾਰਾ ਸਮੂਹ ਜਿਹੜਾ ਸਿਵਲ ਹਸਪੀਟਲ ਦਾ ਸਮੂਹ ਸਟਾਫ ਇਹਨਾਂ ਦਾ ਅਤੀ ਧੰਨਵਾਦ ਕਰਦੇ ਹਾਂ।
Thank.